ਚਾਹੇ Tourist Visa ਚਾਹੇ study visa U S A ਦਾ, ਹਨਾ? ਕਿਸ ਤਰੀਕੇ ਨਾਲ, ਜਿਵੇਂ ਪਿਛਲੇ ਦਿਨਾਂ 'ਚ ਮੈਂ ਦੇਖਿਆ ਤੁਹਾਡੀਆਂ ਵੀਡੀਓਜ਼ ਵੀ ਕਾਫੀ ਵੀਜ਼ਾ ਰਿਸੀਵ ਹੋਏ ਆ, ਕਿਸ ਤਰ੍ਹਾਂ ਦੀ ਪ੍ਰੋਫਾਈਲ ਸੀ ਉਹਨਾਂ ਦੀ, ਕਿਸ ਤਰ੍ਹਾਂ ਦੇ ਸਵਾਲ ਉਹਨਾਂ ਤੋਂ ਪੁੱਛੇ ਗਏ ਆ ਇੰਟਰਵਿਊਜ਼ ਦੇ ਵਿੱਚ?
ਦੇਖੋ ਭਾਜੀ, ਜਦੋਂ ਗੱਲ ਇੰਟਰਵਿਊ ਦੀ ਆ ਜਾਂਦੀ ਨਾ, ਕਿਤੇ ਨਾ ਕਿਤੇ ਨਾ ਸਾਡੇ ਬੰਦਿਆਂ ਦੇ ਆਪਦੇ ਦਿਮਾਗਾਂ ਦੇ ਵਿੱਚ ਹੀ ਉਸ ਚੀਜ਼ ਦਾ ਡਰ ਬੈਠਾ ਹੋਇਆ। ਸੋ ਅਸੀਂ ਕਾਉਂਸਲਿੰਗ ਦੀ ਵੀ ਗੱਲ ਕਰਦੇ ਹਾਂ, ਮੇਰੇ ਸਟਾਫ ਨੂੰ ਆ ਕੇ ਮਤਲਬ ਕਾਉਂਸਲਿੰਗ ਲੈਂਦੇ ਆ ਬੱਚੇ, ਆ ਕੇ ਮਿਲਦੇ ਆ, ਸੋ ਬੜੇ ਕੈਜੂਅਲ ਵੇ ਦੇ ਨਾਲ ਉਹ ਗੱਲ ਕਰ ਲੈਂਦੇ, ਬਟ ਜਦੋਂ ਕਿਤੇ ਨਾ ਕਿਤੇ ਸਮਹਾਉ ਕਹਿੰਦੇ ਆ ਕਿ ਬੱਚਾ ਕੀ ਸਰ ਨਾਲ ਮਿਲਣਾ ਚਾਹੁੰਦੇ ਆ, ਸੋ ਬੱਚਾ ਆ ਕੇ ਭਾਜੀ ਸਵਾਲ ਹੀ ਨਹੀਂ ਪੁੱਛਦਾ। ਜ਼ਰੂਰੀ ਨਹੀਂ ਹੈ ਕਿ ਵੀਜ਼ਾ ਆਫੀਸਰ ਦਾ ਡਰ ਹੈ। ਅੱਗੇ ਜਦੋਂ ਬੱਚਾ ਸੋਚਦਾ ਨਾ, ਪਤਾ ਨਹੀਂ ਯਾਰ ਉਹ ਅੱਗੇ ਵਾਲਾ ਬੰਦਾ ਕਿੱਦਾਂ ਦਾ ਹੋਊਗਾ, ਜਾਂ ਸਰ ਨੂੰ ਜਾ ਕੇ ਮਿਲਣਾ ਆ ਜਾਂ ਆਫੀਸਰ ਨੂੰ ਜਾ ਕੇ ਮਿਲਣਾ। ਸੋ ਯਾਰ ਇੱਕ ਚੀਜ਼ ਸਿੰਪਲ ਜਿਹੀ ਹੈਗੀ ਹੈ ਕਿ ਬੰਦੇ ਹੀ ਬੈਠੇ ਤੁਹਾਡੇ ਅੱਗੇ, ਇਸ ਚੀਜ਼ ਦੇ ਉੱਤੇ ਬਿਲਕੁਲ ਵੀ ਵਰੀ ਨਾ ਹੋ ਕੇ ਜਾਇਆ ਕਰੋ, ਖੁਸ਼ ਦਿਲ ਹੋ ਕੇ ਜਾਇਆ ਕਰੋ, ਕੌਨਫੀਡੈਂਟ ਹੋ ਕੇ ਜਾਇਆ ਕਰੋ। ਉੱਥੇ ਭਾਜੀ ਕਾਫੀ ਹੱਦ ਤੱਕ ਡਿਪੈਂਡ ਕਰਦਾ ਵੀਜ਼ਾ ਗ੍ਰਾਂਟ ਹੋਣ ਦਾ। ਸੈਕਿੰਡ, ਅਗਰ ਆਪਾਂ ਗੱਲ ਕਰਦੇ ਹਾਂ ਇੰਟਰਵਿਊ ਪ੍ਰੀਪਰੇਸ਼ਨ ਦੀ, ਸੋ ਅਲੱਗ ਤੋਂ ਮੇਰੇ ਕੋਲ ਸਟਾਫ ਹੈਗਾ ਜੀ ਇਹਦੇ ਲਈ, ਅਲੱਗ ਤੋਂ ਮੈਂ ਸਰਟੀਫਾਈਡ ਟ੍ਰੇਨਰਸ ਹਾਇਰ ਕੀਤੇ ਹੋਏ ਆ ਜਿਹੜੇ ਸਿਰਫ U S A ਦੀ ਬੱਚਿਆਂ ਨੂੰ ਇੰਟਰਵਿਊ ਦੀ ਪ੍ਰੈਪਰੇਸ਼ਨ ਹੈ। ਇੰਟਰਵਿਊ ਪ੍ਰੈਪਰੇਸ਼ਨ ਕਰਾਉਣਾ ਭਾਜੀ ਬਹੁਤ ਵੱਡਾ ਹੱਥ ਹੈ ਵੀਜ਼ਾ ਗ੍ਰਾਂਟ ਕਰਵਾਉਣ ਦੇ ਵਿੱਚ। ਮਤਲਬ ਕਈ ਜਣੇ ਬੱਚੇ ਸਾਡੇ ਕੋਲ ਆਉਂਦੇ ਆ, ਆਪਦੇ ਸ਼ੇਅਰ ਕਰਦੇ ਐਕਸਪੀਰੀਅੰਸ ਜਦੋਂ ਵੀਜ਼ਾ ਉਹਨਾਂ ਦੇ ਰਿਜੈਕਸ਼ਨ ਹੋ ਜਾਂਦੇ ਆ। ਕੋਈ ਕਹਿੰਦਾ ਭਾਜੀ ਮੈਨੂੰ ਰਿਸੈਪਸ਼ਨ ਵਾਲੀ ਕੁੜੀ ਨੇ ਤਿਆਰੀ ਕਰਾਈ ਹੈ, ਕੋਈ ਕਹਿੰਦਾ ਭਾਜੀ ਮੈਨੂੰ ਉਹਨਾਂ ਨੇ ਇਹ ਕਿਹਾ ਸੀ ਪ੍ਰੋਸੈਸਿੰਗ ਕਰ ਦਾਂਗੇ, ਗੂਗਲ ਤੋਂ ਡਾਊਨਲੋਡ ਕਰ ਲੈ ਕੁਐਸਚਨ ਆਨਸਰ, ਉਹਨਾਂ ਦੇ ਹਿਸਾਬ ਨਾਲ ਤੂੰ ਤਿਆਰੀ ਕਰ ਲੈ, ਤੇ ਕੋਈ ਕਹਿੰਦਾ ਭਾਜੀ ਸਾਡੀ ਤਿਆਰੀ ਹੀ ਪੰਜਾਬੀ ਚ ਹੋਈ ਸੀ, ਸਾਨੂੰ ਇੰਗਲਿਸ਼ 'ਚ ਤਿਆਰੀ ਨਹੀਂ ਕਰਾਈ ਗਈ। ਓਮ global around more than ten years ਤੋਂ ਯੂਐਸ ਸਟੂਡੈਂਟ ਵੀਜ਼ਾ ਕਰ ਰਿਹਾ। ਅਗਰ ਸਾਡੀ ਪ੍ਰੋਫਾਈਲ ਤੇ ਵੀ ਜਾਓਗੇ, ਤੁਹਾਨੂੰ ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਬਾਰਾਂ ਦੇ ਵੀ ਵੀਜ਼ਾ ਦੇਖਣ ਨੂੰ ਮਿਲਣਗੇ U S A ਦੇ। ਇਹਦੇ ਨਾਲ ਨਾਲ ਇੰਟਰਵਿਊ ਦੀ ਅਗਰ ਆਪਾਂ ਪ੍ਰੀਪਰੇਸ਼ਨ ਦੀ ਗੱਲ ਕਰਦੇ ਆ, ਸੋ ਅਲੱਗ ਤੋਂ ਸੈਸ਼ਨ ਹੁੰਦੇ ਆ ਜਿਹਦੇ ਵਿੱਚ ਆਨਲਾਈਨ ਔਰ ਆਫਲਾਈਨ ਮੋਡ ਹੁੰਦੇ ਆ। ਬੱਚੇ ਨੂੰ ਪ੍ਰਿਪੇਅਰ ਕਰਾਇਆ ਜਾਂਦਾ, ਉਹਦੀ ਆਈ ਟਵੰਟੀ ਦੇ ਅਕੋਰਡਿੰਗਲੀ ਉਹਨੂੰ ਸਮਝਾਇਆ ਜਾਂਦਾ, ਬੱਚੇ ਨੂੰ ਗਾਈਡ ਕੀਤਾ ਜਾਂਦਾ। ਸੋ ਟ੍ਰੇਨਰਸ ਦਾ ਕੰਮ ਹੀ ਹੈ ਬੱਚਿਆਂ ਨੂੰ ਸਿਰਫ ਪ੍ਰੀਪਰੇਸ਼ਨ ਕਰਾਉਣਾ। ਇਹਦੇ ਨਾਲ ਬਹੁਤ ਸਾਰੇ ਬੱਚੇ ਇਦਾਂ ਦੇ ਆ ਕਿ ਜਿਹੜੇ ਇਸ ਚੀਜ਼ ਨੂੰ ਲੈ ਕੇ ਡਰਦੇ ਆ ਕਿ ਇੰਟਰਵਿਊ ਦੇ ਵਿੱਚ ਪਤਾ ਨਹੀਂ ਕੀ ਪੁੱਛਿਆ ਜਾਊਗਾ। ਸੋ ਸਿੰਪਲ ਜਿਹੀ ਚੀਜ਼ ਹੈ, ਬੱਚੇ ਦੀ ਪ੍ਰੋਫਾਈਲ ਦੇ ਅਕੋਰਡਿੰਗ ਹੀ ਪੁੱਛਿਆ ਜਾਂਦਾ। ਫਸਟ ਆਫ ਆਲ ਜਿਹੜਾ ਟਾਈਮ ਉੱਥੇ ਮਿਲਦਾ, ਉਹ ਤੁਹਾਨੂੰ ਮਿਲਦਾ ਜੀ ਅਰਾਊਂਡ ਦੋ ਤੋਂ ਢਾਈ ਮਿੰਟ। ਹੁਣ ਉਹ ਦੋ ਤੋਂ ਢਾਈ ਮਿੰਟ ਦੇ ਵਿੱਚ ਕੋਈ ਜਨਰਲ ਇੰਟਰੋਡਕਸ਼ਨ ਨਹੀਂ ਹੋਣੀ, ਕੁਝ ਨਹੀਂ ਹੋਣਾ। ਵੀਜ਼ਾ ਆਫੀਸਰ ਨੇ ਬੱਚੇ ਦੀ ਪ੍ਰੋਫਾਈਲ ਦੇ ਅਕੋਰਡਿੰਗ ਹੀ ਪੁੱਛੇਗਾ। ਸੋ ਅਗਰ ਭਾਜੀ ਆਈ ਟਵੰਟੀ ਤਰੀਕੇ ਨਾਲ ਆਪਣੀ ਪੜ੍ਹੀ ਹੋਵੇ ਨਾ, ਸੋ ਸੱਤ ਅੱਠ ਸਵਾਲਾਂ ਦੇ ਜਵਾਬ ਤੇ ਉਹ ਚੋਂ ਮਿਲ ਜਾਂਦੇ ਆ। ਕਿਹੜੀ ਯੂਨੀਵਰਸਿਟੀ ਹੈ, ਉਹ ਆਈ ਟਵੰਟੀ ਤੇ ਲਿਖੀ ਹੈ। ਕੋਰਸ ਕਦੋਂ ਸ਼ੁਰੂ ਹੋਣਾ, ਉਹ ਆਈ ਟਵੰਟੀ ਤੇ ਲਿਖਿਆ। ਕੋਰਸ ਕਦੋਂ ਖਤਮ ਹੋਣਾ, ਉਹ ਆਈ ਟਵੰਟੀ ਤੇ ਲਿਖਿਆ। ਫੰਡ ਕਿੰਨੇ ਸ਼ੋ ਹੋ ਰਹੇ, ਉਹ ਆਈ ਟਵੰਟੀ ਤੇ ਲਿਖਿਆ। ਫਾਈਨੈਂਸ਼ੀਅਲ ਸਪੋਰਟ ਕੌਣ ਕਰ ਰਿਹਾ, ਉਹ ਆਈ ਟਵੰਟੀ ਦੇ ਉੱਤੇ ਲਿਖਿਆ ਹੈ। ਮਤਲਬ ਇਹੀ ਬੇਸਿਕ ਬੱਚੇ ਦੇ ਰਿਲੇਟਡ ਹੀ ਪੁੱਛਿਆ ਜਾਂਦਾ। ਇਸ ਤੋਂ ਇਲਾਵਾ ਅਗਰ ਪੁੱਛਿਆ ਜਾਵੇ ਕਿ ਯੂਐਸ ਕਿਉਂ ਚੁਣਿਆ, ਇਸ ਯੂਨੀਵਰਸਿਟੀ ਨੂੰ ਕਿਉਂ ਚੁਣਿਆ, ਕੋਰਸ ਨੂੰ ਕਿਉਂ ਚੁਣਿਆ, ਤੈਨੂੰ ਬੈਨੀਫਿਟ ਕੀ ਹੋਏਗਾ, ਤੈਨੂੰ ਫਾਈਨੈਂਸ਼ੀਅਲੀ ਸਪੋਰਟ ਕੌਣ ਕਰ ਰਿਹਾ। ਸੋ ਇਹ ਮੇਜਰ ਸਵਾਲ ਹੈ। ਬੱਚਾ ਅਗਰ ਤਰੀਕੇ ਨਾਲ ਪ੍ਰੀਪਰੇਸ਼ਨ ਕਰੇ ਤੇ ਭਾਜੀ ਵੀਜ਼ਾਸ ਗ੍ਰਾਂਟ ਹੁੰਦੇ ਆ। ਸੋ ਜਿਹੜੇ ਵੀ ਐਪਲੀਕੈਂਟ, ਮੈਂ ਇਹ ਨਹੀਂ ਕਹੂੰਗਾ ਕਿ ਫਸਟ ਟਾਈਮ ਅਪਲਾਈਡ ਹੈ, ਜਿਹੜੇ ਕਿਸੇ ਵੀ ਕੰਸਲਟੈਂਟ ਦੇ ਕੋਲੋਂ ਜਾਂ ਏਜੰਟ ਦੇ ਕੋਲੋਂ ਰਿਫਿਊਜ਼ ਹੈ, ਤੁਸੀਂ ਸਾਡੀ ਟੀਮ ਦੇ ਨਾਲ ਇੱਕ ਵਾਰ ਜ਼ਰੂਰ ਮਿਲੋ, ਤੁਹਾਡੇ ਵੀਜ਼ਾ ਜਿਹੜੇ ਆ ਅਸੀਂ ਗ੍ਰਾਂਟ ਕਰਵਾ ਕੇ ਦਾਂਗੇ।
ਹੂੰ ਬਿਲਕੁਲ ਭਾਜੀ, ਜਿਵੇਂ ਹੁਣ ਆਪਾਂ ਦੇਖਦੇ ਹਾਂ ਕਿ ਟੂਰਿਸਟ ਵੀਜ਼ਾ ਤੇ ਵੀ ਨਾ ਇੱਕ ਹੋਰ ਸਵਾਲ ਹੈ ਸਟੱਡੀ ਨੂੰ ਲੈ ਕੇ ਪਹਿਲਾਂ, ਕਿ ਆਈਲੈਟਸ ਤੇ ਪੀਟੀਈ ਤੋਂ ਬਿਨਾ, ਟੋਫਲ ਤੋਂ ਬਿਨਾ ਵੀ ਅਪਲਾਈ ਕੀਤਾ ਜਾ ਸਕਦਾ? ਔਰ ਜੇ ਕੀਤਾ ਜਾ ਸਕਦਾ, ਕਿ ਟੌਪ ਦੀਆਂ ਯੂਨੀਵਰਸਿਟੀਜ਼ ਤੇ ਐਡਮਿਸ਼ਨਸ ਮਿਲ ਰਹੀਆਂ, ਚੰਗੇ ਕੋਰਸਾਂ ਦੇ ਵਿੱਚ ਬੱਚਿਆਂ ਨੂੰ ਐਡਮਿਸ਼ਨਸ ਮਿਲਦੀਆਂ ਵਿਦਆਊਟ ਆਈਲੈਟਸ?
ਦੇਖੋ ਭਾਜੀ, ਹਰ ਇੱਕ ਯੂਨੀਵਰਸਿਟੀ ਦਾ ਆਪਣਾ ਆਪਣਾ ਕ੍ਰਾਈਟੇਰੀਆ ਹੁੰਦਾ।
ਹੂੰ
ਕੋਈ ਆਇਲਸ ਮੰਗਦੇ ਆ, ਕੋਈ ਪੀਟੀਈ ਮੰਗਦੇ, ਕੋਈ ਜੀਆਰਈ ਮੰਗਦੇ, ਕੋਈ ਜੀਮੈਟ ਮੰਗਦੇ, ਕੋਈ ਐਸਏਟੀ ਮੰਗਦੇ ਆ, ਕੋਈ ਟੋਫਲ ਲੈ ਜਾਂ ਕੋਈ ਡੁਓਲਿੰਗੋ ਵੀ ਲੈਂਦਾ। ਤੇ ਕਈ ਯੂਨੀਵਰਸਿਟੀਜ਼ ਐਸੀਆਂ ਜਿਹੜੀਆਂ ਐਮਓਆਈ ਬੇਸਡ ਐਡਮਿਸ਼ਨ ਦਿੰਦੀ ਹੈ ਕਿ ਅਗਰ ਬੱਚੇ ਦੀ ਐਜੂਕੇਸ਼ਨ ਇੰਗਲਿਸ਼ ਮੀਡੀਅਮ ਦੇ ਵਿੱਚ ਹੈਗੀ ਹੈ, ਬੱਚੇ ਨੂੰ ਇੰਗਲਿਸ਼ ਆਂਦੀ ਹੈ, ਉਹ ਐਪਲੀਕੇਸ਼ਨ ਪ੍ਰੋਸੈਸ ਕਰ ਸਕਦੇ ਆ, ਕਿਉਂਕਿ ਇਹ ਚੀਜ਼ ਯੂਐਸ ਗਵਰਨਮੈਂਟ ਅੱਛੀ ਤਰੀਕੇ ਨਾਲ ਸਮਝਦੀ ਹੈ ਕਿ ਜਿਹੜੀ ਪੜ੍ਹਾਈ ਹੋਣੀ ਹੈ ਇੰਗਲਿਸ਼ 'ਚ ਹੋਣੀ ਹੈ। ਉਹ ਮੈਟਰ ਨਹੀਂ ਕਰਦਾ ਕਿ ਤੁਹਾਡੇ ਨੌ ਬੈਂਡ ਹੈ, ਮੈਟਰ ਨਹੀਂ ਕਰਦਾ ਤੁਹਾਡੇ ਵਿਦਆਊਟ ਆਇਲਸ ਐਪਲੀਕੇਸ਼ਨ ਹੈ। ਅਗਰ ਤੁਸੀਂ ਇੰਗਲਿਸ਼ ਸਮਝ ਸਕਦੇ ਹੋ, ਇੰਗਲਿਸ਼ ਬੋਲ ਸਕਦੇ ਹੋ, welcome ਹੈ ਜੀ ਯੂਨੀਵਰਸਿਟੀਜ਼ ਵੱਲੋਂ ਵੀ ਤੇ welcome ਹੈ ਵੀਜ਼ਾ ਆਫੀਸਰ ਵੱਲੋਂ ਵੀ। ਸੋ ਜਨਰਲੀ ਇਹਦੇ ਵਿੱਚ ਦੋ ਮਿੰਟ ਕੀ ਹੁੰਦੀ ਕਿ ਜਸਟ ਕਮਿਊਨੀਕੇਸ਼ਨ ਹੈ। ਵੀਜ਼ਾ ਆਫੀਸਰ ਇਹ ਚੈੱਕ ਕਰਦਾ ਕਿ ਜੋ ਮੈਂ ਬੱਚੇ ਨੂੰ ਕਿਹਾ, ਕਿ ਬੱਚੇ ਨੂੰ ਗੱਲ ਸਮਝ ਆਈ ਮੇਰੀ, ਜਿਹੜੀ ਮੈਂ ਬੱਚੇ ਨੂੰ ਸਵਾਲ ਪਾਇਆ, ਕੀ ਬੱਚਾ ਉਹ ਜਵਾਬ ਮੈਨੂੰ ਦੇ ਸਕਦਾ, ਆਪਦੀ ਲੈਂਗੁਏਜ ਚ ਮੈਨੂੰ ਸਮਝਾ ਸਕਦਾ? ਅਗਰ ਇੰਨੀ ਕੁ ਤੁਹਾਨੂੰ ਇੰਗਲਿਸ਼ ਆਂਦੀ ਹੈ, yes, you can apply for your visa ਤੇ ਵੀਜ਼ਾ ਲੈ ਸਕਦੇ ਹੋ ਜੀ, ਕੋਈ ਵੀ ਇਹਦੇ ਵਿੱਚ ਦਿੱਕਤ ਨਹੀਂ ਹੈਗੀ। ਸੋ ਮੈਟਰ ਨਹੀਂ ਕਰਦਾ ਤੁਹਾਡੀ ਅਗਰ ਪੜ੍ਹਾਈ ਦੇ ਵਿੱਚ ਇਹ ਗੈਪ ਪੈ ਚੁੱਕਾ, ਅਗਰ ਬਾਰਾਂ ਪੰਦਰਾਂ ਸਾਲ ਦਾ ਗੈਪ ਹੈ ਉਹ ਵੀ ਐਕਸੈਪਟੇਬਲ ਹੈ, ਪੰਤਾਲੀ ਪੰਜਾਹ ਪਰਸੈਂਟ ਮਾਰਕਸ ਹੈ ਉਹ ਵੀ ਐਕਸੈਪਟੇਬਲ ਹੈ। ਕਿਸੇ ਵੀ ਕੰਟਰੀ ਤੋਂ ਰਿਫਿਊਜ਼ ਹੋਏ ਹੋ, ਚਾਹੇ ਤੁਸੀਂ ਯੂਐਸ ਤੋਂ ਵੀ ਰਿਫਿਊਜ਼ ਹੋਏ ਹੋ, ਬਿਲਕੁਲ ਐਪਲੀਕੇਸ਼ਨ ਨੂੰ ਪ੍ਰੋਸੈਸ ਕਰ ਸਕਦੇ ਹੋ। ਸਿਰਫ ਲੋੜ ਹੈ ਦੋ ਤੋਂ ਤਿੰਨ ਮਿੰਟ ਇੰਗਲਿਸ਼ ਦੇ ਵਿੱਚ ਇੰਟਰਵਿਊ ਦੇਣ ਦੀ। ਸਵਾਲਾਂ ਦੇ ਜਵਾਬ ਆਲਰੇਡੀ ਬੱਚਿਆਂ ਨੂੰ ਪਤਾ ਹੋਣਗੇ, ਸਵਾਲ ਬੱਚੇ ਨੂੰ ਆਲਰੇਡੀ ਪਤਾ ਹੋਣਗੇ ਕਿ ਮੈਨੂੰ ਕੀ ਪੁੱਛਿਆ ਜਾਏਗਾ। ਸੋ ਮੈਨੂੰ ਲੱਗਦਾ ਨਹੀਂ ਭਾਜੀ, ਜਦੋਂ ਇੰਨੀ ਕੁ ਹੱਦ ਤੱਕ ਚੀਜ਼ ਬੱਚੇ ਨੂੰ ਪਤਾ ਹੋਵੇ, ਕੋਈ ਡਰ ਦੀ ਲੋੜ ਹੈਗੀ ਹੈ ਜਾਂ ਕੋਈ ਪਰੇਸ਼ਾਨੀ ਦੀ ਲੋੜ ਹੈਗੀ ਇਹਦੇ 'ਚ।
ਹੂੰ ਬਿਲਕੁਲ। ਨਾਲ ਦੀ ਨਾਲ ਭਾਜੀ ਟੂਰਿਸਟ ਵੀਜ਼ਾ ਬਾਰੇ ਵੀ ਜਾਣਕਾਰੀ ਦੇ ਦਿਓ, ਕਿਉਂਕਿ ਆਪਾਂ ਦੇਖਦੇ ਟੂਰਿਸਟ ਵੀਜ਼ਾ ਬਹੁਤ ਅਪਲਾਈ ਹੁੰਦੇ ਆ, ਕੀ ਉਸ ਹਿਸਾਬ ਦੇ ਨਾਲ ਜਿਹੜਾ ਹੈਗਾ ਆਉਂਦੇ ਵੀ ਹੈ, ਵੀਜ਼ਾ ਲੱਗਦੇ ਵੀ ਹੈ ਜਾਂ ਅਪਲਾਈ ਹੀ ਹੁੰਦੇ ਆ?
ਹੂੰ
ਕਿਉਂਕਿ ਹਰੇਕ ਨੂੰ ਹੁੰਦਾ ਨਿਊ ਇਅਰ ਆਪਾਂ ਜਨਵਰੀ ਦੇ ਵਿੱਚ ਵਿਦੇਸ਼ ਜਾਣਾ ਹੈ, ਜਾਂ ਉਸ ਟਾਈਮ ਛੁੱਟੀਆਂ ਬਹੁਤ ਲੰਬੀਆਂ ਹੋ ਜਾਂਦੀਆਂ ਜਦੋਂ ਆਪਾਂ ਦਸੰਬਰ ਦੇ ਲਾਸਟ ਦੀ ਗੱਲ ਕਰਦੇ ਹਾਂ। ਕੀ ਲੱਗਦਾ ਕਿ ਟੂਰਿਸਟ ਵੀਜ਼ਾ ਵਾਲਿਆਂ ਦੀ ਕਿਸ ਤਰ੍ਹਾਂ ਦੀ ਪ੍ਰੋਫਾਈਲ ਹੋਣੀ ਚਾਹੀਦੀ ਹੈ ਔਰ ਕਿਹਨਾਂ ਨੂੰ ਅਪਲਾਈ ਕਰ ਲੈਣਾ ਚਾਹੀਦਾ, ਕਿਹਨਾਂ ਦੇ ਵੀਜ਼ਾ ਆ ਰਹੇ ਆ?
ਦੇਖੋ ਭਾਜੀ, ਫਸਟ ਆਫ ਆਲ ਕੀ ਹੈਗਾ ਕਿ ਨਾ ਪ੍ਰੋਫਾਈਲ ਦੀ ਲੋੜ ਹੈ, ਸਿਰਫ ਸਮਝ ਦੀ ਲੋੜ ਹੈ, ਉਹ ਵੀ ਡਾਕੂਮੈਂਟ। ਅਗਰ ਤੁਹਾਡੀ ਏਜ ਘੱਟ ਹੈ, ਮੈਟਰ ਨਹੀਂ ਕਰਦਾ ਜੀ। ਤੁਸੀਂ ਟਰੈਵਲ ਹੋ ਜਾਂ ਫਸਟ ਟਾਈਮ ਟਰੈਵਲ ਕਰਨਾ ਚਾਹੁੰਦੇ ਹੋ, ਉਹ ਨਹੀਂ ਮੈਟਰ ਕਰਦਾ। ਸਪਾਂਸਰ ਹੈਗੀ ਹੈ, ਨਹੀਂ ਹੈਗੀ, ਫੰਡ ਨਵੇਂ ਜਾਂ ਪੁਰਾਣੇ ਆ। ਮੇਨ ਗੱਲ ਇਹ ਹੈਗੀ ਕਿ ਫਾਈਲ ਨੂੰ ਰੀਪ੍ਰੈਜ਼ੈਂਟ ਕਿੱਦਾਂ ਕਰਨਾ। ਤਿੰਨ ਪੈਰਾਮੀਟਰ ਹੁੰਦੇ ਆ। ਚਲੋ ਮੈਂ ਤੁਹਾਨੂੰ ਇੱਥੇ ਥੋੜੀ ਜਿਹੀ ਇਨਫੋਰਮੇਸ਼ਨ ਦੇ ਦਿੰਦਾ। ਤਿੰਨ ਬੇਸਿਕ ਪੈਰਾਮੀਟਰ ਹੁੰਦੇ ਆ ਜਿਸ ਦੇ ਉੱਤੇ ਵੀਜ਼ਾ ਗ੍ਰਾਂਟ ਹੁੰਦੇ ਆ। ਪਹਿਲਾ ਪਰਪਸ ਆਫ ਵਿਜ਼ਿਟ, ਕਿ ਤੁਸੀਂ ਜਾਣਾ ਕਿਉਂ ਚਾਹੁੰਦੇ ਹੋ। ਹੁਣ ਉਹ 'ਚ ਵੀ ਅੱਗੇ ਦੋ ਕਾਰਨ ਹੈ, ਜਾਂ ਤੁਸੀਂ ਕਿਸੇ ਯਾਰ ਦੋਸਤ ਨੂੰ, ਪਰਿਵਾਰਕ ਮੈਂਬਰ ਜਾਂ ਰਿਸ਼ਤੇਦਾਰ ਨੂੰ ਮਿਲਣ ਜਾਓਗੇ, ਉਹਦੇ ਲਈ ਤੁਹਾਨੂੰ ਸਪਾਂਸਰਸ਼ਿਪ ਲੈਟਰ ਚਾਹੀਦੀ ਹੈ। ਦੂਸਰਾ, ਅਗਰ ਤੁਹਾਡਾ ਕੋਈ ਵੀ ਨਹੀਂ ਹੈਗਾ, ਤੁਸੀਂ ਹੋਟਲ ਬੁਕਿੰਗ ਕਰਾ ਸਕਦੇ ਹੋ। ਦੂਜਾ ਪੈਰਾਮੀਟਰ ਇਹ ਹੁੰਦਾ ਕਿ ਤੁਸੀਂ ਜਿੰਨਾ ਕੁ ਉੱਥੇ ਖਰਚਾ ਕਰਨਾ, ਕਿ ਤੁਹਾਡੇ ਕੋਲ ਇੰਨੇ ਪੈਸੇ ਹੈਗੇ ਆ, ਉਹ ਫੰਡ ਸ਼ੋ ਜਿਹੜਾ ਪੰਜ ਸੱਤ ਲੱਖ ਰੁਪਏ ਹੋਣਾ ਆਪਣੇ ਖਾਤੇ ਦੇ ਵਿੱਚ ਤੁਸੀਂ ਦਿਖਾ ਸਕਦੇ ਹੋ। ਉਹ ਸੇਵਿੰਗ ਵੀ ਚੱਲਦੀ ਹੈ, ਉਹ ਫਿਕਸ ਡਿਪੋਜ਼ਿਟ ਵੀ ਚੱਲਦਾ ਹੈ, ਉਹ ਤੁਹਾਡੇ ਕੋਲ ਅਗਰ ਕੋਈ ਪ੍ਰੋਵੀਡੈਂਟ ਫੰਡ ਹੈਗਾ ਉਹ ਵੀ ਚੱਲਦਾ ਹੈ। ਲਾਸਟ ਪੈਰਾਮੀਟਰ ਹੁੰਦਾ ਕਿ ਤੁਹਾਨੂੰ ਅਗਰ ਕਿਸੇ ਕੰਟਰੀ ਦਾ ਵੀਜ਼ਾ ਮਿਲ ਜਾਂਦਾ, ਤੁਸੀਂ ਕੀ ਇੰਡੀਆ 'ਚ ਵਾਪਸ ਆਓਗੇ, ਉਸ ਕੰਟਰੀ ਨੂੰ ਛੱਡੋਗੇ ਜਾਂ ਨਹੀਂ? ਉਹਦੇ ਵਿੱਚ ਤੁਸੀਂ ਆਪਣਾ ਚੰਗਾ ਕਾਰੋਬਾਰ, ਜੋ ਤੁਸੀਂ ਜੌਬ ਕਰਦੇ ਹੋ ਜਾਂ ਤੁਸੀਂ ਆਪਦਾ ਬਿਜ਼ਨਸ ਕਰਦੇ ਹੋ ਜਾਂ ਤੁਹਾਨੂੰ ਕੋਈ ਰੈਂਟਲ ਇਨਕਮ ਆ ਰਹੀ ਹੈ ਜਾਂ ਤੁਹਾਨੂੰ ਕੋਈ ਪੈਨਸ਼ਨਸ ਆ ਰਹੀਆਂ, ਤੁਸੀਂ ਉਹ ਦਿਖਾ ਸਕਦੇ ਹੋ। ਇਹਦੇ ਨਾਲ ਨਾਲ ਆਪਣੀ ਨੈਟਵਰਥ ਰਿਪੋਰਟ ਦਿਖਾ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਘਰ ਹੈ, ਕੋਈ ਪ੍ਰਾਪਰਟੀਜ਼ ਹੈ ਜਾਂ ਤੁਹਾਡੇ ਕੋਲ ਵਹੀਕਲਸ ਹੈ, ਕਿ ਚੰਗੀ ਸੀਏ ਵੈਲਿਊਏਸ਼ਨ ਰਿਪੋਰਟ ਬਣਾ ਕੇ ਨਾਲ ਉਹਨੂੰ ਸਬਮਿਟ ਕਰ ਸਕਦੇ। ਇਹ ਬੇਸਿਕ ਰਿਕੁਆਇਰਮੈਂਟ ਹੈ। Tourist Visa ਦੇ ਵਿੱਚ ਨਾ ਕੋਈ ਏਜ ਦੀ ਰਿਕੁਆਇਰਮੈਂਟ ਹੁੰਦੀ ਹੈ, ਨਾ ਕੋਈ ਕੁਆਲੀਫਿਕੇਸ਼ਨ ਦੀ ਰਿਕੁਆਇਰਮੈਂਟ ਹੁੰਦੀ ਹੈ। ਰਿਫਿਊਜ਼ ਐਪਲੀਕੈਂਟਸ ਵੀ ਅਪਲਾਈ ਕਰ ਸਕਦੇ ਆ। ਸਪਾਂਸਰ ਹੈਗੀ ਹੈ ਜਾਂ ਨਹੀਂ ਹੈਗੀ, ਮੈਟਰ ਨਹੀਂ ਕਰਦਾ। ਬਸ ਖਾਤੇ 'ਚ ਥੋੜੇ ਜਿਹੇ ਪੈਸੇ ਚਾਹੀਦੇ ਆ, ਤੁਸੀਂ ਆਪਦੀ ਐਪਲੀਕੇਸ਼ਨ ਲਾ ਸਕਦੇ ਹੋ ਜੀ।